ਮੈਂ ਸੁਣਿਆ ਕਿ ਇੱਕ ਯੋਧਾ ਪੈਦਾ ਹੋਇਆ, ਉਹਦਾ ਨਾਂ ਬੰਦਾ ਸਿੰਘ ਹੈ। ਉਹ ਆਪਣੇ ਆਪ ਨੂੰ ਬੜਾ ਖੱਬੀ ਖਾਨ ਸਮਝਦਾ। ਤੂੰ ਇੱਕ ਚਿੱਠੀ ਲਿਖ ਉਹਨੂੰ ਕਿ ਜੇ ਉਹ ਤਕੜਾ ਵੱਡਾ ਜਰਨੈਲ ਹੈ ਤਾਂ ਫਿਰ ਆਵੇ ਇੱਥੇ ਸਰਹੰਦ ਵੀ ਆਵੇ, ਅਸੀਂ ਦਿਖਾਈਏ ਉਹਨੂੰ ਕਿ ਯੁੱਧ ਕੀ ਹੁੰਦਾ ਤੇ ਯੋਧੇ ਕਿਹੋ ਜਿਹੇ ਹੁੰਦੇ ਨੇ। ਪਰ ਤੁਸੀਂ ਦੱਸਿਆ ਵੀ ਉਹ ਬਹਾਦਰ ਹੈ ਤੇ ਯੋਧਾ ਹੈ, ਜੇ ਉਹ ਵਾਕਈ ਬਹਾਦਰ ਹੋਇਆ ਤਾਂ ਫਿਰ ਬਿਨਾਂ ਚਿੱਠੀ ਲਿਖਣ ਤੋਂ ਹੀ ਆਜੂ ਇੱਥੇ। ਭਾਈ ਆਲੀ ਸਿੰਘ ਸਨ ਬਾਬਾ ਬੰਦਾ ਸਿੰਘ ਜੀ ਦੇ ਨਾਲ ਨਾਲ। ਭਾਈ ਆਲੀ ਸਿੰਘ ਕੌਣ ਸਨ, ਇਹ ਮੇਰਾ ਖਿਆਲ ਹੈ ਬਹੁਤ ਸਾਰੇ ਸਿੱਖਾਂ ਨੇ ਸੁਣਿਆ ਨਹੀਂ ਹੋਏਗਾ ਉਹਨਾਂ ਦਾ ਨਾਮ ਜਾਂ ਉਹਨਾਂ ਦੀ ਦੇਣ ਕੀ ਸੀ। ਅਰਜ਼ੀ ਨਵੀਸ ਸਨ, ਗਰੀਬ ਅਰਜ਼ੀ ਨਵੀਸ ਵਜ਼ੀਰ ਖਾਨ ਦੀ ਅਦਾਲਤ 'ਚ। ਅੱਜ ਜਿਵੇਂ ਅੱਜ ਬੈਠੇ ਹੁੰਦੇ ਨੇ, ਹੁਣ ਤਾਂ ਕੁਰਸੀਆਂ ਮੇਜ਼ ਆ ਗਏ, ਅੱਗੇ ਤਾਂ ਹੇਠਾਂ ਤੱਪੜਾਂ ਤੇ ਬੈਠੇ ਹੁੰਦੇ ਸੀ। ਵਜ਼ੀਰ ਖਾਨ ਜਦੋਂ ਆਪਣੀ ਅਦਾਲਤ ਨੂੰ ਜਾ ਰਿਹਾ ਸੀ, ਨਾਲ ਉਹਦੇ ਬਾਡੀਗਾਰਡਸ, ਤਾਂ ਸਾਰੇ ਹੀ ਉੱਠ ਕੇ ਸਲਾਮ ਕਰਦੇ ਸੀ। ਸਾਰੇ ਕਿਰਤੀ ਸਨ, ਕੁਛ ਕੁਛ ਮੁਲਾਜ਼ਮ ਸਨ ਤੇ ਕੁਛ ਅਰਜ਼ੀ ਨਵੀਸ ਕਿਰਤ ਕਰਨ ਵਾਲੇ। ਆਲੀ ਸਿੰਘ ਵੀ ਉੱਠਿਆ, ਸਲਾਮ ਕੀਤੀ, ਸਾਰੇ ਸਲਾਮ ਕਰਦੇ ਸਨ। ਸਰਕਾਰਾਂ ਨੂੰ, ਸੂਬੇਦਾਰਾਂ ਨੂੰ, ਬਾਦਸ਼ਾਹ ਨੂੰ ਸਲਾਮ ਹੁੰਦੀ ਹੈ। ਵਜ਼ੀਰ ਖਾਨ ਆਲੀ ਸਿੰਘ ਕੋਲ ਰੁਕਿਆ, ਉਹਨੂੰ ਕਹਿੰਦਾ, ਆਲੀ ਸਿੰਘ, ਤੇਰੀ ਲਿਖਾਈ ਬਹੁਤ ਵਧੀਆ, ਮੈਂ ਦੇਖਦਾ ਰਹਿਣਾ। ਮੈਂ ਸੁਣਿਆ ਕਿ ਇੱਕ ਯੋਧਾ ਪੈਦਾ ਹੋਇਆ, ਉਹਦਾ ਨਾਂ ਬੰਦਾ ਸਿੰਘ ਹੈ। ਉਹ ਆਪਣੇ ਆਪ ਨੂੰ ਬੜਾ ਖੱਬੀ ਖਾਨ ਸਮਝਦਾ। ਤੂੰ ਇੱਕ ਚਿੱਠੀ ਲਿਖ ਉਹਨੂੰ ਕਿ ਜੇ ਉਹ ਤਕੜਾ ਵੱਡਾ ਜਰਨੈਲ ਹੈ ਤਾਂ ਫਿਰ ਆਵੇ ਇੱਥੇ ਸਰਹੰਦ ਵੀ ਆਵੇ, ਅਸੀਂ ਦਿਖਾਈਏ ਉਹਨੂੰ ਕਿ ਯੁੱਧ ਕੀ ਹੁੰਦਾ ਤੇ ਯੋਧੇ ਕਿਹੋ ਜਿਹੇ ਹੁੰਦੇ ਨੇ, ਚਿੱਠੀ ਲਿਖ। ਆਲੀ ਸਿੰਘ ਕਹਿੰਦੇ, ਜੀ ਹਜ਼ੂਰ ਨਵਾਬ ਸਾਹਿਬ, ਮੈਨੂੰ ਤਾਂ ਪਤਾ ਨਹੀਂ ਕੌਣ ਹੈ ਤੇ ਕਿੱਥੇ ਹੈ, ਪਰ ਤੁਸੀਂ ਦੱਸਿਆ ਵੀ ਉਹ ਬਹਾਦਰ ਹੈ ਤੇ ਯੋਧਾ ਹੈ, ਜੇ ਉਹ ਵਾਕਈ ਬਹਾਦਰ ਹੋਇਆ ਤਾਂ ਫਿਰ ਬਿਨਾਂ ਚਿੱਠੀ ਲਿਖਣ ਤੋਂ ਹੀ ਆਜੂ ਇੱਥੇ। ਇਸ ਗੱਲ ਦਾ ਗੁੱਸਾ ਕੀਤਾ ਕਿ ਗੁਸਤਾਖ ਜਵਾਬ ਹੈ। ਇੱਕ ਮਹੀਨੇ ਦੀ ਕੈਦ ਦੀ ਸਜ਼ਾ ਦਿੱਤੀ ਆਲੀ ਸਿੰਘ ਨੂੰ। ਇੱਕ ਮਹੀਨੇ ਦੀ ਕੈਦ ਦੀ ਸਜ਼ਾ ਭੁਗਤਣ ਤੋਂ ਬਾਅਦ ਭਾਈ ਆਲੀ ਸਿੰਘ ਦੁਬਾਰਾ ਸਰਹੰਦ ਅਦਾਲਤ 'ਚ ਨਹੀਂ ਗਏ, ਫਿਰ ਉਹ ਕੈਥਲ ਬਾਬਾ ਬੰਦਾ ਸਿੰਘ ਜੀ ਦੀ ਫੌਜ 'ਚ ਸ਼ਾਮਲ ਹੋ ਗਏ। ਜਦੋਂ ਸਰਹੰਦ ਫਤਿਹ ਕੀਤਾ, ਉਸ ਵਕਤ ਡਾਇਰੈਕਸ਼ਨਾਂ ਭਾਈ ਆਲੀ ਸਿੰਘ ਦੀਆਂ ਸਨ।